ਇਹ ਮਾਰਨਿੰਗ ਟਾਈਮ ਇਹ ਟਰੱਕ ਜਿਹੜਾ ਹੈ ਇਹ ਰੋਕਿਆ ਗਿਆ। 10 ਕੁਆਂਟਲ ਜਿਹੜੀ ਪੋਪੀ ਹਸਕ ਜਿਹੜੀ ਰਿਕਵਰ ਹੋਈ ਹੈ। ਇਹ ਜੀ ਏਐਸਆਈ ਹਰਵੰਸ ਸਿੰਘ ਨੇ ਰਾਏਪੁਰ ਮਾਜਰੀ ਜਿਹੜਾ ਬੱਸ ਸਟੈਂਡ ਹੈ ਉਹਦੇ ਨੇੜੇ ਨਾਕਾਬੰਦੀ ਕੀਤੀ ਹੋਈ ਸੀ ਕੱਲ੍ਹ ਰਾਤ ਦੀ, ਤੇ ਮਾਰਨਿੰਗ ਟਾਈਮ ਇਹ ਟਰੱਕ ਜਿਹੜਾ ਹੈ ਇਹ ਰੋਕਿਆ ਗਿਆ ਤੇ ਇਹਦੀ ਮੇਰੀ ਹਾਜ਼ਰੀ 'ਚ ਤਲਾਸ਼ੀ ਕਰਨ ਤੇ ਇਹਦੇ ਵਿੱਚੋਂ 10 ਕੁਆਂਟਲ ਜਿਹੜੀ ਪੋਪੀ ਹਸਕ ਜਿਹੜੀ ਰਿਕਵਰ ਹੋਈ ਹੈ।
ਜੀ। ਜੀ।
ਦੋਸ਼ੀ ਦਾ ਨਾਮ ਦਰਸ਼ਨ ਸਿੰਘ, ਪੁੱਤਰ ਸ਼ਿੰਗਾਰਾ ਸਿੰਘ।
ਜੀ।
ਬੇਸਿਕਲੀ ਇਹਦਾ ਬਰਥ ਪਲੇਸ ਜਿਹੜਾ ਹੈ ਕੁਰੂਕਸ਼ੇਤਰ ਦਾ, ਲੇਕਿਨ ਇਹ ਲੁਧਿਆਣੇ ਪਹਿਲਾਂ ਰਹਿੰਦਾ ਰਿਹਾ ਰੈਂਟ ਤੇ, ਉਹ ਤੋਂ ਬਾਅਦ 'ਚ ਹੁਣ ਇਹ ਰੈਂਟ ਤੇ ਰਹਿ ਰਿਹਾ ਹੈਗਾ ਮੋਰਿੰਡੇ।
ਜੀ। ਜੀ। ਜੀ।
ਤੇ ਇਹ ਤੋਂ ਜੋ ਹੁਣ ਤੱਕ ਪੁੱਛਗਿੱਛ 'ਚ ਆਇਆ ਵੀ ਇਹ ਪਹਿਲਾਂ ਵੀ ਇੱਕ ਅੱਧੀ ਵਾਰ ਉੱਥੋਂ ਭੁੱਕੀ ਲੈ ਕੇ ਆਇਆ ਝਾਰਖੰਡ ਸਾਈਡ ਤੋਂ।
ਜੀ। ਹੂੰ।
ਹੁਣ ਇਹਦਾ ਸੈਕੰਡ ਗੇੜਾ ਸੀਗਾ, ਲੇਕਿਨ ਅੱਜ ਇਹਨੂੰ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ।
ਹੂੰ।
ਰਿਮਾਂਡ ਲੈਣ ਤੋਂ ਬਾਅਦ ਫਿਰ ਕਲੀਅਰ ਹੋਊਗਾ। ਹੁਣ ਤੱਕ ਇਹਦੀ ਪੁੱਛਗਿੱਛ 'ਚ ਇਹ ਕਹਿੰਦਾ ਵੀ ਮੇਰੇ ਤੇ ਕੋਈ ਪਰਚਾ ਨਹੀਂ ਹੈ, ਨਾ ਹੀ ਮੈਂ ਪਹਿਲਾਂ ਕਦੀ ਫੜਿਆ ਗਿਆ।
ਤੇ ਇਹ ਕਿੱਧਰੋਂ ਆ ਰਿਹਾ ਸੀ ਤੇ ਕਿੱਥੇ ਜਾ ਰਿਹਾ ਸੀ? ਨਾਕਾ ਕਿੱਥੇ ਸੀ ਪੁਲਿਸ ਦਾ?
ਇਹ ਰਾਏਪੁਰ ਮਾਜਰੀ ਬੱਸ ਸਟੈਂਡ ਤੇ ਨਾਕਾ ਸੀਗਾ। ਇਹ ਝਾਰਖੰਡ ਤੋਂ ਲੈ ਕੇ ਆਇਆ ਮਾਲ। ਇਹਦੇ ਵਿੱਚ ਐਕਚੁਅਲੀ ਸਟੀਲ ਦੀ ਪਾਈਪ ਸੀ ਜਿਹੜੀ ਇਹਨੇ ਗੋਬਿੰਦਗੜ੍ਹ ਡਿਲੀਵਰ ਕਰਨੀ ਸੀ, ਲੇਕਿਨ ਇਹ ਪੋਪੀ ਹਸਕ ਨੂੰ ਕਿਤੇ ਸਾਈਡ ਤੇ ਰੱਖਣ ਲਈ ਪਹਿਲਾਂ ਇੱਧਰ ਨੂੰ ਆ ਗਿਆ।
ਹਾਂਜੀ। ਹੂੰ।
ਉਹ ਤੋਂ ਲਾਹਣ ਤੋਂ ਬਾਅਦ ਇਹਨੇ ਦੁਬਾਰਾ ਜਾ ਕੇ ਮੰਡੀ ਗੋਬਿੰਦਗੜ੍ਹ ਉਹ ਪਾਈਪ ਜਿਹੜੀ ਉਹ ਲਾਹਣੀ ਸੀ।
ਅੱਛਾ, ਟੋਟਲ ਰਿਕਵਰੀ ਕਿੰਨੀ ਹੈ ਜੀ?
10 ਕੁਆਂਟਲ ਭੁੱਕੀ ਹੈ।
10 ਕੁਇੰਟਲ। ਇਹ ਫਿਰ ਵੇਚਦਾ ਕਿੱਥੇ ਸੀ ਜੀ ਅੱਗੇ ਇਹਦੇ?
ਇਹ ਹੁਣ ਪੁੱਛਾਂਗੇ ਇਹਨੂੰ ਅੱਗੇ ਕਿਹਨੂੰ ਵੇਚਣੀ ਸੀ ਇਹਨੇ।
ਅੱਛਾ ਜੀ।
ਹਲੇ ਤਾਂ ਫੜਿਆ ਤੇ ਹੁਣ ਅੱਜ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਫਿਰ ਉਹ ਸਾਰਾ ਕਲੀਅਰ ਹੋ ਜੂ।
ਅੱਛਾ ਜੀ। ਤੇ ਪੂਰਾ ਇਹਦਾ ਨਾਮ ਤੇ ਐਡਰੈਸ?
ਇਹਦਾ ਪੂਰਾ ਨਾਮ ਹੈਗਾ ਜੀ ਦਰਸ਼ਨ ਸਿੰਘ ਸਨ of Shingara Singh. ਇਸ ਟਾਈਮ ਇਹ ਹਾਲ ਕਿਰਾਏਦਾਰ ਸਰਬਜੀਤ ਸਿੰਘ ਵਾਸੀ ਗਾਰਡਨ ਕਲੋਨੀ ਮੋਰਿੰਡਾ।
ਜੀ।
ਬੇਸਿਕਲੀ ਇਹ ਕੁਰੂਕਸ਼ੇਤਰ ਦਾ, ਹਿਮਾਚਲ ਹਰਿਆਣੇ ਦਾ ਰਹਿਣ ਵਾਲਾ ਹੈ, ਲੇਕਿਨ ਇਹ ਕਹਿੰਦਾ ਵੀ ਬਚਪਨ 'ਚ ਹੀ ਮੈਂ ਘਰ ਛੱਡ ਕੇ ਤੇ ਆ ਗਿਆ ਸੀਗਾ ਤੇ ਪਹਿਲਾਂ ਲੁਧਿਆਣੇ ਰਹਿੰਦਾ ਰਿਹਾ ਰੈਂਟ ਤੇ, ਹੁਣ ਇਹ ਮੋਰਿੰਡੇ ਰਹਿ ਰਿਹਾ।
ਹਾਂਜੀ। ਠੀਕ ਹੈ। ਇਹ ਜਿਹੜੀ ਨਾਕੇਬੰਦੀ ਕੀਤੀ ਹੋਈ ਸੀ ਰਾਏਪੁਰ ਮਾਜਰੀ, ਉਹ ਸਪੈਸ਼ਲ ਲੋਕ ਸਭਾ ਕਰਕੇ ਸੀ ਜਾਂ?
ਹਾਂ, ਇਹ ਇਲੈਕਸ਼ਨ ਪਰਪਜ਼ ਦੇ ਨਾਲ ਇਹ ਨਾਕਾਬੰਦੀਆਂ ਚੱਲਦੀਆਂ ਸਾਡੀਆਂ, ਉਹਦੇ ਕਾਰਨ ਹੀ ਜਿਹੜੀ ਇਹ ਮਾਰਨਿੰਗ ਅਰਲੀ ਜਿਹੜੀ ਤੜਕੇ ਕੀਤੀ ਸੀ ਨਾਕਾਬੰਦੀ।
ਜੀ। ਕਿੰਨੇ ਬੰਦੇ ਨੇ ਜੀ ਕੁੱਲ?
ਇਹ ਇਕੱਲਾ ਹੀ ਹੈ।
ਇੱਕੋ ਹੀ ਬੰਦਾ?
ਹਾਂਜੀ।
ਤੇ ਟਰੱਕ ਆ ਜਿਹੜਾ, ਇਹ ਮਾਲਕ ਆ ਜਾਂ?
ਇਹਦੀ ਵਾਈਫ ਦੇ ਨਾਂ ਤੇ ਆਰਸੀ ਹੈ।
ਜੀ।
ਉਹ ਵੀ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ ਵੀ ਇਹਨੇ ਟਰੱਕ ਜਿਹੜਾ ਹੈ ਉਹ ਕਿੱਦਾਂ ਖਰੀਦਿਆ, ਕੀ ਉਹਦੇ ਵਿੱਚ ਕੋਈ ਡਰੱਗ ਵਾਲਾ ਕੰਮ ਤਾਂ ਨਹੀਂ ਹੈ ਵੀ ਕੀ ਵੇਚ ਕੇ ਹੀ ਟਰੱਕ ਖਰੀਦਿਆ ਹੋਵੇ।
ਠੀਕ ਹੈ ਜੀ। ਤੇ ਅਦਾਲਤ 'ਚ ਪੇਸ਼ ਅੱਜ ਕੀਤਾ ਜਾਣਾ ਜੀ?
ਅੱਜ ਕਰਾਂਗੇ।
ਅੱਛਾ।
ਹਾਂਜੀ,
ਤੇ ਰਿਮਾਂਡ ਵੀ ਲਵਾਂਗੇ ਇਹਨਾਂ ਦਾ?
ਬਿਲਕੁਲ ਲਵਾਂਗੇ ਜੀ।
Thank you ਬਹੁਤ।
ਇਹ ਮਾਰਨਿੰਗ ਟਾਈਮ ਇਹ ਟਰੱਕ ਜਿਹੜਾ ਹੈ ਇਹ ਰੋਕਿਆ ਗਿਆ। 10 ਕੁਆਂਟਲ ਜਿਹੜੀ ਪੋਪੀ ਹਸਕ ਜਿਹੜੀ ਰਿਕਵਰ ਹੋਈ ਹੈ।
ਇਹ ਜੀ ASI Harbans Singh ਨੇ ਰਾਏਪੁਰ ਮਾਜਰੀ ਜਿਹੜਾ ਬੱਸ ਸਟੈਂਡ ਹੈ ਉਹਦੇ ਨੇੜੇ ਨਾਕਾਬੰਦੀ ਕੀਤੀ ਹੋਈ ਸੀ ਕੱਲ੍ਹ ਰਾਤ ਦੀ, ਤੇ ਮਾਰਨਿੰਗ ਟਾਈਮ ਇਹ ਟਰੱਕ ਜਿਹੜਾ ਹੈ ਇਹ ਰੋਕਿਆ ਗਿਆ ਤੇ ਇਹਦੀ ਮੇਰੀ ਹਾਜ਼ਰੀ 'ਚ ਤਲਾਸ਼ੀ ਕਰਨ ਤੇ ਇਹਦੇ ਵਿੱਚੋਂ 10 ਕੁਆਂਟਲ ਜਿਹੜੀ ਪੋਪੀ ਹਸਕ ਜਿਹੜੀ ਰਿਕਵਰ ਹੋਈ ਹੈ।
ਜੀ। ਜੀ।
ਦੋਸ਼ੀ ਦਾ ਨਾਮ ਦਰਸ਼ਨ ਸਿੰਘ ਪੁੱਤਰ ਸ਼ਿੰਗਾਰਾ ਸਿੰਘ।
ਜੀ।
ਬੇਸਿਕਲੀ ਇਹਦਾ ਬਰਥ ਪਲੇਸ ਜਿਹੜਾ ਹੈ ਕੁਰੂਕਸ਼ੇਤਰ ਦਾ, ਲੇਕਿਨ ਇਹ ਲੁਧਿਆਣੇ ਪਹਿਲਾਂ ਰਹਿੰਦਾ ਰਿਹਾ ਰੈਂਟ ਤੇ, ਉਹ ਤੋਂ ਬਾਅਦ 'ਚ ਹੁਣ ਇਹ ਰੈਂਟ ਤੇ ਰਹਿ ਰਿਹਾ ਹੈਗਾ ਮੋਰਿੰਡੇ।
ਜੀ। ਜੀ। ਜੀ।
ਤੇ ਇਹ ਤੋਂ ਜੋ ਹੁਣ ਤੱਕ ਪੁੱਛਗਿੱਛ 'ਚ ਆਇਆ ਵੀ ਇਹ ਪਹਿਲਾਂ ਵੀ ਇੱਕ ਅੱਧੀ ਵਾਰ ਉੱਥੋਂ ਭੁੱਕੀ ਲੈ ਕੇ ਆਇਆ ਝਾਰਖੰਡ ਸਾਈਡ ਤੋਂ।
ਜੀ। ਹੂੰ।
ਹੁਣ ਇਹਦਾ ਸੈਕੰਡ ਗੇੜਾ ਸੀਗਾ, ਲੇਕਿਨ ਅੱਜ ਇਹਨੂੰ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ।
ਹੂੰ।
ਰਿਮਾਂਡ ਲੈਣ ਤੋਂ ਬਾਅਦ ਫਿਰ ਕਲੀਅਰ ਹੋਊਗਾ। ਹੁਣ ਤੱਕ ਇਹਦੀ ਪੁੱਛਗਿੱਛ 'ਚ ਇਹ ਕਹਿੰਦਾ ਵੀ ਮੇਰੇ ਤੇ ਕੋਈ ਪਰਚਾ ਨਹੀਂ ਹੈ, ਨਾ ਹੀ ਮੈਂ ਪਹਿਲਾਂ ਕਦੀ ਫੜਿਆ ਗਿਆ।
ਤੇ ਇਹ ਕਿੱਧਰੋਂ ਆ ਰਿਹਾ ਸੀ ਤੇ ਕਿੱਥੇ ਜਾ ਰਿਹਾ ਸੀ? ਨਾਕਾ ਕਿੱਥੇ ਸੀ ਪੁਲਿਸ ਦਾ?
ਇਹ ਰਾਏਪੁਰ ਮਾਜਰੀ ਬੱਸ ਸਟੈਂਡ ਤੇ ਨਾਕਾ ਸੀਗਾ। ਇਹ ਝਾਰਖੰਡ ਤੋਂ ਲੈ ਕੇ ਆਇਆ ਮਾਲ। ਇਹਦੇ ਵਿੱਚ ਐਕਚੁਅਲੀ ਸਟੀਲ ਦੀ ਪਾਈਪ ਸੀ ਜਿਹੜੀ ਇਹਨੇ ਗੋਬਿੰਦਗੜ੍ਹ ਡਿਲੀਵਰ ਕਰਨੀ ਸੀ, ਲੇਕਿਨ ਇਹ ਪੋਪੀ ਹਸਕ ਨੂੰ ਕਿਤੇ ਸਾਈਡ ਤੇ ਰੱਖਣ ਲਈ ਪਹਿਲਾਂ ਇੱਧਰ ਨੂੰ ਆ ਗਿਆ।
ਹਾਂਜੀ। ਹੂੰ।
ਉਹ ਤੋਂ ਲਾਹਣ ਤੋਂ ਬਾਅਦ ਇਹਨੇ ਦੁਬਾਰਾ ਜਾ ਕੇ ਮੰਡੀ ਗੋਬਿੰਦਗੜ੍ਹ ਉਹ ਪਾਈਪ ਜਿਹੜੀ ਉਹ ਲਾਹਣੀ ਸੀ।
ਅੱਛਾ, ਟੋਟਲ ਰਿਕਵਰੀ ਕਿੰਨੀ ਹੈ ਜੀ?
10 ਕੁਆਂਟਲ ਭੁੱਕੀ ਹੈ।
10 ਕੁਇੰਟਲ। ਇਹ ਫਿਰ ਵੇਚਦਾ ਕਿੱਥੇ ਸੀ ਜੀ ਅੱਗੇ ਇਹਦੇ?
ਇਹ ਹੁਣ ਪੁੱਛਾਂਗੇ ਇਹਨੂੰ ਅੱਗੇ ਕਿਹਨੂੰ ਵੇਚਣੀ ਸੀ ਇਹਨੇ।
ਅੱਛਾ ਜੀ।
ਹਲੇ ਤਾਂ ਫੜਿਆ ਤੇ ਹੁਣ ਅੱਜ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਫਿਰ ਉਹ ਸਾਰਾ ਕਲੀਅਰ ਹੋ ਜਾਊ।
ਅੱਛਾ ਜੀ। ਤੇ ਪੂਰਾ ਇਹਦਾ ਨਾਮ ਤੇ ਐਡਰੈਸ?
ਇਹਦਾ ਪੂਰਾ ਨਾਮ ਹੈਗਾ ਜੀ ਦਰਸ਼ਨ ਸਿੰਘ ਸਨ of Shingara Singh. ਇਸ ਟਾਈਮ ਇਹ ਹਾਲ ਕਿਰਾਏਦਾਰ ਸਰਬਜੀਤ ਸਿੰਘ ਵਾਸੀ ਗਾਰਡਨ ਕਲੋਨੀ ਮੋਰਿੰਡਾ।
ਜੀ।
ਬੇਸਿਕਲੀ ਇਹ ਕੁਰੂਕਸ਼ੇਤਰ ਦਾ, ਹਿਮਾਚਲ ਹਰਿਆਣੇ ਦਾ ਰਹਿਣ ਵਾਲਾ ਹੈ, ਲੇਕਿਨ ਇਹ ਕਹਿੰਦਾ ਵੀ ਬਚਪਨ 'ਚ ਹੀ ਮੈਂ ਘਰ ਛੱਡ ਕੇ ਤੇ ਆ ਗਿਆ ਸੀਗਾ ਤੇ ਪਹਿਲਾਂ ਲੁਧਿਆਣੇ ਰਹਿੰਦਾ ਰਿਹਾ ਰੈਂਟ ਤੇ, ਹੁਣ ਇਹ ਮੋਰਿੰਡੇ ਰਹਿ ਰਿਹਾ।
ਹਾਂਜੀ। ਠੀਕ ਹੈ। ਇਹ ਜਿਹੜੀ ਨਾਕੇਬੰਦੀ ਕੀਤੀ ਹੋਈ ਸੀ ਰਾਏਪੁਰ ਮਾਜਰੀ, ਉਹ ਸਪੈਸ਼ਲ ਲੋਕ ਸਭਾ ਕਰਕੇ ਸੀ ਜਾਂ?
ਹਾਂ, ਇਹ ਇਲੈਕਸ਼ਨ ਪਰਪਜ਼ ਦੇ ਨਾਲ ਇਹ ਨਾਕਾਬੰਦੀਆਂ ਚੱਲਦੀਆਂ ਸਾਡੀਆਂ, ਉਹਦੇ ਕਾਰਨ ਹੀ ਜਿਹੜੀ ਇਹ ਮਾਰਨਿੰਗ ਅਰਲੀ ਜਿਹੜੀ ਤੜਕੇ ਕੀਤੀ ਸੀ ਨਾਕਾਬੰਦੀ।
ਜੀ। ਕਿੰਨੇ ਬੰਦੇ ਨੇ ਜੀ ਕੁੱਲ?
ਇਹ ਇਕੱਲਾ ਹੀ ਹੈ।
ਇੱਕੋ ਹੀ ਬੰਦਾ?
ਹਾਂਜੀ।
ਤੇ ਟਰੱਕ ਆ ਜਿਹੜਾ, ਇਹ ਮਾਲਕ ਆ ਜਾਂ?
ਇਹਦੀ ਵਾਈਫ ਦੇ ਨਾਂ ਤੇ ਆਰਸੀ ਹੈ।
ਜੀ।
ਉਹ ਵੀ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ ਵੀ ਇਹਨੇ ਟਰੱਕ ਜਿਹੜਾ ਹੈ ਉਹ ਕਿੱਦਾਂ ਖਰੀਦਿਆ, ਕੀ ਉਹਦੇ ਵਿੱਚ ਕੋਈ ਡਰੱਗ ਵਾਲਾ ਕੰਮ ਤਾਂ ਨਹੀਂ ਹੈ ਵੀ ਕੀ ਵੇਚ ਕੇ ਹੀ ਟਰੱਕ ਖਰੀਦਿਆ ਹੋਵੇ।
ਠੀਕ ਹੈ ਜੀ। ਤੇ ਅਦਾਲਤ 'ਚ ਪੇਸ਼ ਅੱਜ ਕੀਤਾ ਜਾਣਾ ਜੀ?
ਅੱਜ ਕਰਾਂਗੇ।
ਅੱਛਾ ਜੀ।
ਹਾਂਜੀ,
ਤੇ ਰਿਮਾਂਡ ਵੀ ਲਵਾਂਗੇ ਇਹਨਾਂ ਦਾ?
ਬਿਲਕੁਲ ਲਵਾਂਗੇ ਜੀ।
Thank you ਬਹੁਤ।